ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ akashwani jalandhar ਦੇ ਸਟੂਡੀਓਜ਼ ਵਿੱਚ ਅੱਜ ਬਹੁਤ ਹੀ ਉੱਘੇ ਸ਼ਾਇਰ ਹਾਜ਼ਰ ਨੇ ਤੇ ਅਸੀਂ ਇੱਕ ਕਵੀ ਦਰਬਾਰ ਲੈ ਕੇ ਹਾਜ਼ਰ ਹਾਂ। ਇਸ ਕਵੀ ਦਰਬਾਰ ਵਿੱਚ ਗੁਰਦੀਪ ਗਿੱਲ ਜੀ ਕਪੂਰਥਲੇ ਤੋਂ ਆਏ ਨੇ, ਰਣਧੀਰ ਜੀ ਸੰਗਰੂਰ ਤੋਂ ਆਏ ਨੇ ਤੇ ਪ੍ਰੋਫੈਸਰ ਅਵਤਾਰ ਸਿੰਘ ਸਿੱਧੂ ਗੁਰਦਾਸਪੁਰ ਤੋਂ ਆਏ ਨੇ ਤੇ ਮੈਂ ਬਿਸ਼ਨ ਦਾਸ ਪਠਾਨਕੋਟ ਤੋਂ ਆਇਆ ਹਾਂ। ਸੋ ਆਓ ਅਸੀਂ ਇਸ ਕਵੀ ਦਰਬਾਰ ਦਾ ਆਗਾਜ਼ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਮੈਂ ਇਸ ਮਹਿਫਿਲ ਵਿੱਚ ਸੱਦਾ ਦੇ ਰਿਹਾ ਹਾਂ ਬਹੁਤ ਹੀ ਖੂਬਸੂਰਤ ਸ਼ਾਇਰ, ਜਿਨ੍ਹਾਂ ਦੀਆਂ ਤਿੰਨ ਕਿਤਾਬਾਂ ਵੀ ਪਬਲਿਸ਼ ਹੋ ਚੁੱਕੀਆਂ ਨੇ, ਗੁਰਦੀਪ ਗਿੱਲ ਸਾਹਿਬ। ਮੇਰੀ ਗੁਜ਼ਾਰਿਸ਼ ਹੈ ਕਿ ਉਹ ਆਪਣਾ ਇੱਕ ਸ਼ਾਹਕਾਰ ਕਲਾਮ ਸਰੋਤਿਆਂ ਦੀ ਨਜ਼ਰ ਕਰਨ।
ਮਿਹਰਬਾਨੀ ਜੀ। ਨਜ਼ਮ ਹੈ ਜੀ। ਸ਼ੀਸ਼ੇ ਚੋਂ ਲਿਸ਼ਕੋਰ ਪਰਤ ਕੇ ਆਈ ਹੈ, ਸ਼ੀਸ਼ੇ ਚੋਂ ਲਿਸ਼ਕੋਰ ਪਰਤ ਕੇ ਆਈ ਹੈ, ਤਨ ਮਨ ਮੇਰੇ ਸਨਮੁਖ ਆਣ ਖਲੋਈ ਹੈ।
ਵਾਹ ਵਾਹ।
ਅੱਖਾਂ ਵਿੱਚੋਂ ਸ਼ੋਖ ਅਦਾਵਾਂ ਡਲਕਦੀਆਂ, ਅੱਖਾਂ ਵਿੱਚੋਂ ਸ਼ੋਖ ਅਦਾਵਾਂ ਡਲਕਦੀਆਂ, ਬੁੱਲ੍ਹਾਂ ਵਿੱਚ ਗੁਲਕੰਦ ਲੱਗਦੀ ਸਮੋਈ ਹੈ।
ਵਾਹ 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 ਵਾਹ।
ਮਿਹਰਬਾਨੀ ਜੀ। ਅੱਖਾਂ ਵਿੱਚੋਂ ਸ਼ੋਖ ਅਦਾਵਾਂ ਡਲਕਦੀਆਂ, ਬੁੱਲ੍ਹਾਂ ਵਿੱਚੋਂ ਗੁਲਕੰਦ ਲੱਗਦੀ ਸਮੋਈ ਹੈ।
ਸ਼ੋਖ ਅਦਾਵਾਂ, ਵਾਹ।
ਪੈਰਾਂ ਵਿੱਚ ਸਫ਼ਰ ਦੀ ਵੱਜਦੀ ਤਾਲ ਸੁਣੇ, ਪੈਰਾਂ ਦੇ ਵਿੱਚ ਸਫ਼ਰ ਦੀ ਵੱਜਦੀ ਤਾਲ ਸੁਣੇ, ਸਾਹਾਂ ਵਿੱਚ ਰੁੱਤਾਂ ਦੀ ਖੁਸ਼ਬੋਈ ਹੈ। ਪੈਰਾਂ ਵਿੱਚ ਸਫ਼ਰ ਦੀ ਵੱਜਦੀ ਤਾਲ ਸੁਣੇ, ਸਾਹਾਂ ਵਿੱਚ ਰੁੱਤਾਂ ਦੀ ਖੁਸ਼ਬੋਈ ਹੈ। ਵਾਲ ਜਿਵੇਂ ਅੰਬਰੀਂ ਉੱਡਣ ਬਦਲੋਟੜੀਆਂ, ਵਾਲ ਜਿਵੇਂ ਅੰਬਰੀਂ ਉੱਡਣ ਬਦਲੋਟੜੀਆਂ, ਨੈਣਾਂ ਵਿੱਚ ਖਿੱਚ ਅਜੀਬ ਲਕੋਈ ਹੈ।
ਵਾਹ। ਬਦਲੋਟੜੀਆਂ। ਵਾਹ ਵਾਹ।
ਵਾਲ ਜਿਵੇਂ ਅੰਬਰੀਂ ਉੱਡਣ ਬਦਲੋਟੜੀਆਂ, ਨੈਣਾਂ ਵਿੱਚ ਖਿੱਚ ਅਜੀਬ ਲਕੋਈ ਹੈ। ਚੜ੍ਹਦਾ ਲਹਿੰਦਾ ਸੂਰਜ ਤੱਕ ਕੇ ਸੋਚ ਰਿਹਾ, ਚੜ੍ਹਦਾ ਲਹਿੰਦਾ ਸੂਰਜ ਤੱਕ ਕੇ ਸੋਚ ਰਿਹਾ, ਬਰਕਤ ਦੇ ਵਿੱਚ ਕੁਦਰਤ ਹਾਜ਼ਰ ਹੋਈ ਮਿਹਰਬਾਨੀ ਜੀ।
ਵਾਹ। ਹਾਜ਼ਰ ਹੋਈ ਹੈ। ਵਾਹ।
ਚੜ੍ਹਦਾ ਲਹਿੰਦਾ ਸੂਰਜ ਤੱਕ ਕੇ ਸੋਚ ਰਿਹਾ, ਬਰਕਤ ਦੇ ਵਿੱਚ ਕੁਦਰਤ ਹਾਜ਼ਰ ਹੋਈ ਹੈ।
ਵਾਹ ਵਾਹ।
ਚੰਨ ਚਾਨਣੀ ਰਾਤ ਤੇ ਤਾਰੇ ਅੰਬਰ ਦੇ, ਚੰਨ ਚਾਨਣੀ ਰਾਤ ਤੇ ਤਾਰੇ ਅੰਬਰ ਦੇ, ਭਰਨ ਹੁੰਗਾਰਾ, ਭਰਨ ਹੁੰਗਾਰਾ ਜਦ ਵਾ ਰੂਬਰੂ ਹੋਈ ਹੈ।
ਵਾਹ ਵਾਹ ਵਾਹ। ਵਾਹ।
ਚੰਨ ਚਾਨਣੀ ਰਾਤ ਤੇ ਤਾਰੇ ਅੰਬਰ ਦੇ, ਭਰਨ ਹੁੰਗਾਰਾ ਜਦ ਵਾ ਰੂਬਰੂ ਹੋਈ ਹੈ। ਸ਼ਾਇਰ ਗੁਰਦੀਪ ਭਾਵੇਂ ਉਰਲੇ ਪਾਰ ਦਾ ਹੈ, ਸ਼ਾਇਰ ਗੁਰਦੀਪ ਭਾਵੇਂ ਉਰਲੇ ਪਾਰ ਦਾ ਹੈ, ਸ਼ਾਇਰੀ ਤੇਰੀ ਉਹਨੇ ਬੁੱਕਲ ਵਿੱਚ ਲਕੋਈ ਹੈ।
ਵਾਹ ਵਾਹ। ਵਾਹ ਵਾਹ। ਵਾਹ ਵਾਹ ਵਾਹ।
ਸ਼ਾਇਰ ਗੁਰਦੀਪ ਭਾਵੇਂ ਉਰਲੇ ਪਾਰ ਦਾ ਹੈ, ਸ਼ਾਇਰੀ ਤੇਰੀ ਉਹਨੇ ਬੁੱਕਲ ਵਿੱਚ ਲਕੋਈ ਹੈ। ਸ਼ੀਸ਼ੇ ਚੋਂ ਲਸ਼ਕੋਰ ਪਰਤ ਕੇ ਆਈ ਹੈ, ਤਨ ਮਨ ਮੇਰੇ ਸਨਮੁਖ ਆਣ ਖਲੋਈ ਹੈ।
ਗੁਰਦੀਪ ਗਿੱਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਸੋਹਣੀ ਕਵਿਤਾ ਤੁਸੀਂ ਪੇਸ਼ ਕੀਤੀ ਹੈ। ਗੁਰਦੀਪ ਗਿੱਲ ਸਾਹਿਬ ਤੋਂ ਬਾਅਦ ਮੈਂ ਦਾਵਤੇ ਸੁਖਨ ਦੇ ਰਿਹਾ ਰਣਧੀਰ ਜੀ ਨੂੰ।
ਜਿਹੜੇ ਸੰਗਰੂਰ ਤੋਂ ਤਸ਼ਰੀਫ ਲਿਆਏ ਨੇ। ਉਹ ਇੱਕ ਕਿਤਾਬ ਦੇ ਮੁਸੰਨਿਫ ਵੀ ਨੇ, ਖਤ ਜੋ ਲਿਖਣੋਂ ਰਹਿ ਗਏ। ਮੇਰੀ ਗੁਜ਼ਾਰਿਸ਼ ਹੈ ਕਿ ਉਹ ਆਪਣਾ ਕਲਾਮ ਪੇਸ਼ ਕਰਨ।
ਸ਼ੁਕਰੀਆ ਸਰ। ਕਵਿਤਾ ਦਾ ਸਿਰਲੇਖ ਹੈ ਜੀ ਪਤਾ। ਮੇਰੇ ਕੋਲ ਪਤਾ ਹੈ ਜ਼ਿਹਨ ਚ ਉਕਰਿਆ, ਮੇਰੇ ਕੋਲ ਪਤਾ ਹੈ ਜ਼ਿਹਨ ਚ ਉਕਰਿਆ, ਮੈਂ ਲੱਖ ਚਾਹਾਂ ਗਵਾਚਣਾ, ਕਮਬਖਤ ਪਤਾ ਗੁੰਮਣ ਨਹੀਂ ਦਿੰਦਾ ਕਿਤੇ।
ਵਾਹ
ਇੱਕ ਕਵਿਤਾ ਜੀ, ਸਿਰਲੇਖ ਹੈ ਮੀਂਹ ਬਨਾਮ ਚਿੱਕੜ।
ਵਾਹ।
ਖਿੜਕੀ ਤੋਂ ਬਾਹਰ ਬਰਸਾਤ ਹੋ ਰਹੀ ਹੈ, ਖਿੜਕੀ ਤੋਂ ਬਾਹਰ ਬਰਸਾਤ ਹੋ ਰਹੀ ਹੈ, ਮੈਂ ਆਪਣੇ ਕੋਟ ਤੇ ਟਾਈ ਵੱਲ ਤੱਕਦਾ, ਡਰਦਾ ਡਰਦਾ ਵੇਖਦਾ ਵੱਡੇ ਸਾਹਿਬ ਦੀਆਂ ਅੱਖਾਂ ਵੱਲ, ਡਰਦਾ ਡਰਦਾ ਵੇਖਦਾ ਵੱਡੇ ਸਾਹਿਬ ਦੀਆਂ ਅੱਖਾਂ ਵੱਲ, ਬਰਸਾਤ ਜਿਨ੍ਹਾਂ ਲਈ ਬੂ ਹੈ ਬਸ ਚਿੱਕੜ ਹੋਰ ਕੁਝ ਨਹੀਂ।
ਵਾਹ।
ਬਰਸਾਤ ਜਿਨ੍ਹਾਂ ਲਈ ਬੂ ਹੈ ਬਸ ਚਿੱਕੜ ਹੋਰ ਕੁਝ ਨਹੀਂ।
ਵਾਹ।
ਮੇਰਾ ਚਿੱਤ ਉੱਠ ਕੇ ਮੀਂਹ 'ਚ ਭਿੱਜਣ ਨੂੰ ਕਰਦਾ,
ਆਹਾ ਵਾਹ।
ਮੇਰਾ ਚਿੱਤ ਉੱਠ ਕੇ ਮੀਂਹ 'ਚ ਭਿੱਜਣ ਨੂੰ ਕਰਦਾ, ਝੁਕ ਜਾਨਾ ਕੋਟ ਤੇ ਟਾਈ ਦੇ ਵਜ਼ਨ ਹੇਠ, ਸਹਿਮ ਜਾਨਾ ਵੱਡੇ ਸਾਹਿਬ ਦੀਆਂ ਅੱਖਾਂ 'ਚ ਚਿੱਕੜ ਦੇਖ।
ਬਹੁਤ ਅੱਛਾ, ਬਹੁਤ ਵਧੀਆ, ਬਹੁਤ ਵਧੀਆ।
ਇਸ ਕਵੀ ਦਰਬਾਰ ਨੂੰ ਅੱਗੇ ਤੋਰਦੇ ਹੋਏ ਮੈਂ ਬਹੁਤ ਹੀ ਸਤਿਕਾਰ ਤੇ ਅਦਬ ਨਾਲ ਪ੍ਰੋਫੈਸਰ ਅਵਤਾਰ ਸਿੰਘ ਸਿੱਧੂ ਜੀ, ਜੋ ਗੁਰਦਾਸਪੁਰ ਤੋਂ ਤਸ਼ਰੀਫ ਲਿਆਏ ਨੇ, ਉਹਨਾਂ ਨੂੰ ਦਾਵਤ ਦਿੰਦਾ ਹਾਂ ਕਿ ਉਹ ਆਪਣਾ ਕਲਾਮ ਕਹਿਣ।
ਦੋ ਕਤੇ ਤੇ ਇੱਕ ਗਜ਼ਲ ਦੇ ਚੰਦ ਸ਼ੇਰ। ਪਰਖ ਹੋਈ ਜ਼ਾਤ ਦੀ ਆਫਾਤ ਵਿੱਚ।
ਵਾਹ।
ਪਰਖ ਹੋਈ ਜ਼ਾਤ ਦੀ ਆਫਾਤ ਵਿੱਚ, ਰੰਗ ਝੂਠੇ ਲਹਿ ਗਏ ਬਰਸਾਤ ਵਿੱਚ।
ਵਾਹ।
ਸਿਰ ਦੇ ਬਦਲੇ ਮਿਲਦੀਆਂ ਸਰਦਾਰੀਆਂ, ਪਗੜੀਆਂ ਨਹੀਂ ਮਿਲਦੀਆਂ ਖੈਰਾਤ ਵਿੱਚ।
ਵਾਹ, ਬਹੁਤ ਵਧੀਆ।
ਬਹੁਤ ਬਹੁਤ ਅੱਛਾ।
ਦੂਸਰਾ ਕਤਾ ਕਿ ਅਕਲ ਦੀ ਪੌੜੀ ਪੈਰ ਕਿਸੇ ਨੂੰ ਧਰਨ ਨਹੀਂ ਦਿੰਦੇ।
ਵਾਹ।
ਅਕਲ ਦੀ ਪੌੜੀ ਪੈਰ ਕਿਸੇ ਨੂੰ ਧਰਨ ਨਹੀਂ ਦਿੰਦੇ, ਨਾ ਖੁਦ ਚੜ੍ਹੀਏ ਹੋਰ ਕਿਸੇ ਨੂੰ ਚੜ੍ਹਨ ਨਹੀਂ ਦਿੰਦੇ। ਅਸੀਂ ਗੁਰੂ ਨੂੰ ਸਿਰ ਦੇ ਉੱਤੇ ਚੁੱਕੀ ਫਿਰਦੇ ਹਾਂ, ਮਤ ਗੁਰੂ ਦੀ ਸਿਰ ਆਪਣੇ ਵਿੱਚ ਵੜਨ ਨਹੀਂ ਦਿੰਦੇ।
ਬਹੁਤ ਅੱਛਾ, ਬਹੁਤ ਅੱਛਾ।
ਇੱਕ ਗਜ਼ਲ ਦੇ ਚੰਦ ਸ਼ੇਰ।
ਇਰਸ਼ਾਦ ਸਰ।
ਤੂੰ ਕਰਦਾ ਹੈ ਮੁਹੱਬਤ ਸਜ਼ਾਵਾਂ ਤੋਂ ਚੋਰੀ, ਤੂੰ ਕਰਦਾ ਹੈ ਮੁਹੱਬਤ ਸਜ਼ਾਵਾਂ ਤੋਂ ਚੋਰੀ, ਮਿਲੀ ਕਿਸ ਨੂੰ ਮੰਜ਼ਿਲ ਹੈ ਰਾਵਾਂ ਤੋਂ ਚੋਰੀ।
ਵਾਹ।
ਤੂੰ ਕਰਦਾ ਹੈ ਮੁਹੱਬਤ ਸਜ਼ਾਵਾਂ ਤੋਂ ਚੋਰੀ, ਮਿਲੀ ਕਿਸ ਨੂੰ ਮੰਜ਼ਿਲ ਹੈ ਰਾਵਾਂ ਤੋਂ ਚੋਰੀ।
ਬਹੁਤ ਅੱਛੇ।
ਉਹ ਹੋਇਆ ਮਿਹਰਬਾਨ ਮੇਰੇ ਤੇ ਆਪੇ, ਉਹ ਹੋਇਆ ਮਿਹਰਬਾਨ ਮੇਰੇ ਤੇ ਆਪੇ, ਮੈਨੂੰ ਮਿਲ ਗਿਆ ਰੱਬ ਦੁਆਵਾਂ ਤੋਂ ਚੋਰੀ।
ਵਾਹ। ਮੇਰੇ ਵਾਹ,
ਬਹੁਤ ਅੱਛਾ।
ਮੈਨੂੰ ਮਿਲ ਗਿਆ ਰੱਬ ਦੁਆਵਾਂ ਤੋਂ ਚੋਰੀ। ਆਸ਼ਿਕ ਨਹੀਂ ਭਾਲਦੇ ਲਾਮ ਲਸ਼ਕਰ।
ਵਾਹ।
ਵਿਸ਼ਨ ਜੀ, ਆਸ਼ਿਕ ਨਹੀਂ ਭਾਲਦੇ ਲਾਮ ਲਸ਼ਕਰ, ਗਿਆ ਮਰਨ ਮਿਰਜ਼ਾ ਭਰਾਵਾਂ ਤੋਂ ਚੋਰੀ।
ਕਿਆ।
ਮੈਂ ਪੜ੍ਹਦਾ ਹਾਂ, ਲਿਖਦਾ ਹਾਂ, ਗਾਉਂਦਾ ਹਾਂ ਗਜ਼ਲਾਂ, ਲੁਕ ਲੁਕ ਕੇ ਸਾਹਿਤ ਸਭਾਵਾਂ ਤੋਂ ਚੋਰੀ।
ਵਾਹ, ਬਹੁਤ ਅੱਛਾ, ਬਹੁਤ ਬਹੁਤ ਅੱਛਾ।
ਮੈਂ ਇਹ ਪਹਿਲੇ ਦੌਰ ਦੇ ਅਖੀਰ 'ਚ, ਜਿਨ੍ਹਾਂ ਨੇ ਇਸ ਦੌਰ ਨੂੰ ਬੜੇ ਵਿਧੀਵਤ ਢੰਗ ਨਾਲ ਸੰਪੰਨ ਕਰਵਾਇਆ ਹੈ, ਮੇਰੇ ਵਿਦਿਆਰਥੀ ਵੀ ਨੇ, ਮੇਰੇ ਦੋਸਤ ਵੀ ਨੇ, ਮੈਂ ਹੁਣ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਆਪਣਾ ਕਲਾਮ ਸਾਡੇ ਨਾਲ ਸਾਂਝਾ ਕਰਨ। ਬਿਸ਼ਨ ਦਾਸ ਜੀ, ਬਿਸ਼ਨ।
ਦੋਸਤੋ, ਮੇਰੀ ਇਸ ਕਵਿਤਾ ਦਾ ਨਾਂ ਹੈ ਜਵਾਬੀ ਖਤ। ਇਹ ਦਾਸਤਾਨ ਹੈ 1947 ਦੀ ਵੰਡ ਦੀ।
ਵੰਡ ਦੀ, ਠੀਕ ਹੈ।
ਜੋ ਮੇਰੇ ਪਿਤਾ ਜੀ ਨੇ ਆਪਣੇ ਪਿੰਡੇ ਤੇ ਹੰਡਾਈ।
ਵਾਹ।
ਤੇ ਮੈਂ ਛੋਟਾ ਸੀ ਜਦੋਂ ਉਹਨਾਂ ਨੇ ਇੱਕ ਜਵਾਬੀ ਖਤ ਲਿਖਿਆ ਸੀ ਆਪਣੇ ਦੋਸਤ ਹਮੀਦੇ ਨੂੰ।
ਵਾਹ। ਹਮੀਦੇ ਨੂੰ, ਠੀਕ।
ਮੈਂ ਉਹ ਪੇਸ਼ ਕਰ ਰਿਹਾ। ਬਿਰਖਾਂ ਦੇ ਗਲ ਲੱਗ ਲੱਗ ਰੋਂਦੇ ਤੇ ਕੁਝ ਏਧਰ ਕੁਝ ਉਧਰ ਓਏ।
ਵਾਹ।
ਵਿਛੜ ਗਿਆਂ ਦੀਆਂ ਪੀੜਾਂ ਗਈਆਂ ਇੱਕ ਦੂਜੇ ਬਿਨ ਉਧਰ ਓਏ।
ਬਹੁਤ ਅੱਛੇ, ਬਹੁਤ ਅੱਛੇ।
ਬਹੁਤ ਅੱਛੇ।
ਵਿਛੜ ਗਿਆਂ ਦੀਆਂ ਪੀੜਾਂ ਗਈਆਂ ਇੱਕ ਦੂਜੇ ਬਿਨ ਉਧਰ ਓਏ।
ਇੱਕ ਦੂਜੇ ਬਿਨ
ਬਹੁਤ ਸੋਹਣਾ।
ਭੇਜਿਆ ਈ ਖਤ ਮੈਂ ਜਵਾਬੀ ਓਏ ਹਮੀਦਿਆ, ਦੇਵੀਂ ਤੂੰ ਜਵਾਬ ਵੀ ਸ਼ਤਾਬੀ ਓਏ ਹਮੀਦਿਆ।
ਵਾਹ।
ਭੇਜਿਆ ਈ ਖਤ ਮੈਂ। ਮੱਸਿਆ ਦੀ ਰਾਤ ਉੱਤੋਂ ਮੱਠਾ ਮੱਠਾ ਮੀਂਹ ਸੀ, ਦੱਬੇ ਪੈਰੀ ਨਿਕਲੇ ਸਾਂ, ਹਿੱਲੀ ਸਾਡੀ ਨੀ ਸੀ।
ਵਾਹ। ਵਾਹ।
ਰੱਖ ਆਏ ਚੱਕੀ ਥੱਲੇ ਚਾਬੀ ਓਏ ਹਮੀਦਿਆ, ਦੇਵੀਂ
ਵਾਹ, ਵਾਹ, ਵਾਹ।
ਬਹੁਤ ਅੱਛੇ।
ਤੂੰ ਜਵਾਬ ਵੀ ਸ਼ਤਾਬੀ ਓਏ ਹਮੀਦਿਆ, ਉਹ ਭੇਜਿਆ ਈ ਖਤ ਮੈਂ। ਸ਼ਹਿਰ ਨੈਣੇ ਕੋਟ ਦੀਆਂ ਯਾਦਾਂ ਯਾਦ ਸਾਰੀਆਂ, ਮੰਜੀ ਥੱਲੇ ਰੱਖੀਆਂ ਸੀ ਅੰਬਾਂ ਦੀਆਂ ਖਾਰੀਆਂ।
ਵਾਹ।
ਮੰਜੀ ਥੱਲੇ ਰੱਖੀਆਂ ਸੀ ਅੰਬਾਂ ਦੀਆਂ ਖਾਰੀਆਂ, ਵੇਖੀਂ ਜਾ ਕੇ ਪੈਲ ਵਾਲੀ ਛਾਬੀ ਓਏ ਹਮੀਦਿਆ, ਦੇਵੀਂ ਤੂੰ ਜਵਾਬ ਵੀ ਸ਼ਤਾਬੀ ਓਏ ਹਮੀਦਿਆ, ਉਹ ਭੇਜਿਆ ਈ ਖਤ ਮੈਂ।
ਵਾਹ ਵਾਹ।
ਅਗਲਾ ਬੰਦ ਆਪਣੇ ਇੱਕ ਦੋਸਤ ਦਾ ਹਾਲ ਪੁੱਛਣਾ ਚਾਹੁੰਦੇ ਨੇ।
ਹਾਂਜੀ।
ਬਹੁਤ ਇਮੋਸ਼ਨਲ ਬੰਦ ਹੈ, ਤੁਹਾਡੀ ਨਜ਼ਰ ਹੈ।
ਹਾਂਜੀ ਹਾਂਜੀ।
ਖੈਰੋ ਦਾ ਵੀ ਹਾਲ ਦੱਸੀ, ਵੱਡੇ ਲਾਟੀ ਕੀਨ ਦਾ, ਗਲੀਆਂ ਦੇ ਬਾਦਸ਼ਾਹ ਤੇ ਭੁੱਖੇ ਜੇ ਸ਼ੌਕੀਨ ਦਾ।
ਆਹਾ, ਆਹਾ, ਕੀ ਬਾਤ।
ਗਲੀਆਂ ਦੇ ਬਾਦਸ਼ਾਹ ਤੇ ਭੁੱਖੇ ਜੇ ਸ਼ੌਕੀਨ ਦਾ, ਖੀਸਾ ਉਹਦਾ ਖਾਲੀ, ਰੂਹ ਨਵਾਬੀ ਓਏ
ਆਹਾ,
ਵਾਹ, ਬਹੁਤ ਅੱਛਾ, ਬਹੁਤ
ਹਮੀਦਿਆ,
ਕਿਆ ਬਾਤ ਹੈ, ਵਾਹ ਵਾਹ,
ਅੱਛੇ, ਬਹੁਤ ਅੱਛੇ।
ਦੇਵੀਂ ਤੂੰ ਜਵਾਬ ਵੀ ਸ਼ਤਾਬੀ ਓਏ ਹਮੀਦਿਆ, ਭੇਜਿਆ ਈ ਖਤ ਮੈਂ।
ਬਹੁਤ
ਅਗਲੇ ਬੰਦ ਦਾ ਸੀਨ ਵੀ ਬਹੁਤ ਖੂਬਸੂਰਤ ਹੈ।
ਵਾਹ ਵਾਹ, ਇਰਸ਼ਾਦ।
ਚੜਨ ਵਾੜੇ ਵਾਲਾ ਉਹਦਾ ਭਾਈ ਤੇਰੇ ਵੱਲ ਓਏ, ਲੱਭੀ ਉਹਨੂੰ ਕਹਿੰਦਾ ਸੀ ਸੁਰਾਗ ਉਹਦਾ ਘੱਲ ਓਏ, ਲੱਭੀ ਉਹਨੂੰ ਕਹਿੰਦਾ ਸੀ ਸੁਰਾਗ ਉਹਦਾ ਘੱਲ ਓਏ।
ਵਾਹ, ਵਾਹ, ਸੁਰਾਗ ਉਹਦਾ ਕੱਲ ਹੋਇਆ।
ਉਹ ਕਰਦਾ ਸੀ ਅੱਖੀਆਂ ਗੁਲਾਬੀ ਓਏ ਹਮੀਦਿਆ,
ਹਮੀਦਿਆ, ਬਹੁਤ ਅੱਛੇ।
ਵਾਹ ਵਾਹ ਵਾਹ,
ਦੇਵੀਂ ਤੂੰ ਜਵਾਬ ਵੀ ਸ਼ਤਾਬੀ ਓਏ ਹਮੀਦਿਆ, ਉਹ ਭੇਜਿਆ ਈ ਖਤ ਮੈਂ।
ਹਮੀਦਿਆ,
ਕਵਿਤਾ ਦਾ ਆਖਰੀ ਬੰਦ ਤੁਹਾਡੀ ਨਜ਼ਰ ਕਰ ਰਿਹਾ ਹਾਂ।
ਇਰਸ਼ਾਦ।
ਆਂਡੀਆਂ ਗੁਆਂਢੀਆਂ ਨੂੰ ਆਖੀ ਜਾ ਸਲਾਮ ਓਏ, ਆਂਡੀਆਂ ਗੁਆਂਢੀਆਂ ਨੂੰ ਆਖੀ ਜਾ ਸਲਾਮ ਓਏ, ਉਹਨਾਂ ਦਾ ਵੀ ਲਿਖੀ ਜਿਹੜੇ ਦੇਣਗੇ ਪੈਗਾਮ ਓਏ,
ਵਾਹ, ਕਿਆ ਬਾਤ, ਵਾਹ,
ਉਹਨਾਂ ਦਾ ਵੀ ਲਿਖੀ ਜਿਹੜੇ ਦੇਣਗੇ ਪੈਗਾਮ ਓਏ।
ਦੇਣਗੇ ਪੈਗਾਮ ਹੈ।
ਉਜਾੜਿਆ ਪੰਜਾਬ ਤੇ ਪੰਜਾਬੀ ਓਏ ਹਮੀਦਿਆ, ਦੇਵੀਂ ਤੂੰ ਜਵਾਬ ਵੀ ਸ਼ਤਾਬੀ ਓਏ ਹਮੀਦਿਆ, ਉਹ ਭੇਜਿਆ ਈ ਖਤ ਮੈਂ।
ਵਾਹ, ਬਹੁਤ ਕਮਾਲ, ਬਹੁਤ ਕਮਾਲ।
ਵਾਹ
ਹਾਂਜੀ।
ਅਸਲ ਵਿੱਚ ਇਹ ਕਵਿਤਾ ਇਸ ਤਰ੍ਹਾਂ ਦੀ ਹੈ ਕਿ ਮੈਂ ਕਈ ਦਫਾ ਇਸ ਨੂੰ ਪੂਰਨ ਵੀ ਨਹੀਂ ਕਹਿ ਪਾਉਂਦਾ, ਕਿਉਂਕਿ ਇਹ ਸਾਰਾ ਸੰਤਾਪ ਮੇਰੇ ਪਿਤਾ ਜੀ ਨੇ ਪਿੰਡੇ ਤੇ ਹੰਢਾਇਆ, ਤਾਂ ਸਾਨੂੰ ਸੁਣਾਉਂਦੇ ਸੁਣਾਉਂਦੇ ਇੰਝ ਹੀ ਲੱਗਦਾ ਕਿ ਜਿਸ ਤਰ੍ਹਾਂ ਮੈਂ ਵੀ ਹੰਢਾਇਆ ਹੁੰਦਾ। ਸੋ ਦੋਸਤੋ, ਇਸ ਸ਼ਾਨਦਾਰ ਕਵੀ ਦਰਬਾਰ ਵਿੱਚ ਜੋ ਦੂਸਰਾ ਮਰਹਲਾ ਹੈ ਉਸ ਦਾ ਅਸੀਂ ਸ਼ੁਰੂਆਤ ਕਰ ਰਹੇ ਹਾਂ ਰਣਧੀਰ ਜੀ ਤੋਂ, ਕਿ ਉਹ ਆਪਣੀ ਬਹੁਤ ਸੁੰਦਰ ਨਜ਼ਮ ਸਾਨੂੰ ਸੁਣਾਉਣ।
ਸ਼ੁਕਰੀਆ ਜੀ। ਕਵਿਤਾ ਦਾ ਸਿਰਲੇਖ ਹੈ ਜੀ ਮੈਂ ਤੇ ਉਹ।
ਵਾਹ,
ਅਕਸਰ ਉਹ ਕਹਿੰਦਾ ਕਿ ਬੰਦੇ ਕੋਲ ਅਕਲ ਹੋਵੇ, ਕਲਾ ਹੋਵੇ, ਮਹਿਕਦੇ ਫੁੱਲ ਹੋਣ, ਜਾਗਦਾ ਅੰਬਰ ਹੋਵੇ, ਵਗਦਾ ਦਰਿਆ ਹੋਵੇ।
ਹੂੰ, ਵਾਹ, ਓਏ, ਵਾਹ ਵਾਹ,
ਆਹਾ
ਅਕਸਰ ਉਹ ਕਹਿੰਦਾ ਕਿ ਬੰਦੇ ਕੋਲ ਅਕਲ ਹੋਵੇ, ਕਲਾ ਹੋਵੇ, ਮਹਿਕਦੇ ਫੁੱਲ ਹੋਣ, ਜਾਗਦਾ ਅੰਬਰ ਹੋਵੇ,
ਕਿਆ ਬਾਤ,
ਜੀਓ, ਵਾਹ ਵਾਹ,
ਵਗਦਾ ਦਰਿਆ ਹੋਵੇ। ਮੈਂ ਅਕਸਰ ਮਹਿਸੂਸਦਾ ਬੰਦੇ ਕੋਲ ਅੱਖ ਹੋਵੇ, ਸਿਰ ਹੋਵੇ, ਪੈਰ ਹੋਣ, ਹੱਥ ਹੋਣ, ਬੰਦਾ ਸਫ਼ਰ, ਦਰਿਆ, ਅੰਬਰ, ਸੂਰਜ ਖੁਦ ਹੀ ਬਣ ਜਾਂਦਾ।
ਹੂੰ ਹੂੰ, ਵਾਹ
ਵਾਹ ਵਾਹ ਵਾਹ,
ਹਾਂ,
ਕਵਿਤਾ ਸਿਰਲੇਖ ਹੈ ਸਾਂਚਾ।
ਜੀ ਜੀ।
ਹੁੰਦਾ ਤਾਂ ਇਉਂ ਹੀ ਏ, ਇੱਕ ਸਾਂਚਾ ਹੁੰਦਾ, ਇੱਕ ਬੰਦਾ ਹੁੰਦਾ, ਇੱਕ ਪੰਛੀ ਹੁੰਦਾ।
ਵਾਹ ਵਾਹ।
ਹੁੰਦਾ ਤਾਂ ਇਉਂ ਹੀ ਏ, ਇੱਕ ਸਾਂਚਾ ਹੁੰਦਾ, ਇੱਕ ਬੰਦਾ ਹੁੰਦਾ, ਇੱਕ ਪੰਛੀ ਹੁੰਦਾ। ਮੋਟਾ ਪਤਲਾ ਤੁਰਦਾ ਉੱਡਦਾ ਸਾਂਚਿਆਂ ਅੱਗੇ ਆ ਬਹਿੰਦਾ। ਪਰ ਸਾਂਚੇ ਕਰੂਰ ਹੀ ਹੁੰਦੇ ਨੇ। ਪਰ ਸਾਂਚੇ ਕਰੂਰ ਹੀ ਹੁੰਦੇ ਨੇ, ਉਡਾਨ ਕੱਦ ਆਕਾਰ ਨਹੀਂ ਦੇਖਦੇ, ਵਾਧਾ ਘਾਟਾ ਨਹੀਂ ਜਰਦੇ, ਆਪਣਾ ਮੇਚਾ ਨਹੀਂ ਬਦਲਦੇ। ਪਰ ਸਾਂਚੇ ਕਰੂਰ ਹੀ ਹੁੰਦੇ ਨੇ, ਉਡਾਨ ਕੱਦ ਆਕਾਰ ਨਹੀਂ ਦੇਖਦੇ, ਵਾਧਾ ਘਾਟਾ ਨਹੀਂ ਜਰਦੇ, ਆਪਣਾ ਮੇਚਾ ਨਹੀਂ ਬਦਲਦੇ। ਉਡਾਨ ਨੂੰ, ਪਰਾਂ ਨੂੰ, ਖਿਆਲਾਂ ਨੂੰ, ਲੋੜਾਂ ਥੋੜਾਂ ਨੂੰ, ਸਭ ਕਾਸੇ ਨੂੰ ਬਦਲ ਦਿੰਦੇ ਨੇ। ਬੰਦਾ ਐਵੇਂ ਤਾਂ ਨਹੀਂ ਸਿੱਧਾ ਤੁਰਨ ਲੱਗਦਾ, ਸੱਚ ਝੂਠ ਪਾਪ ਪੁੰਨ ਕਹਿਣ ਲੱਗਦਾ। ਹੁੰਦਾ ਤਾਂ ਇਉਂ ਹੀ ਏ, ਬਸ ਇੱਕ ਸਾਂਚਾ ਹੁੰਦਾ।
ਵਾਹ ਵਾਹ, ਕਿਆ ਬਾਤ ਹੈ, ਬਹੁਤ ਸੋਹਣਾ।
ਵਾਹ
ਠੀਕ।
ਇਸ ਕਵੀ ਦਰਬਾਰ ਦੇ ਦੂਸਰੇ ਮਰਹਲੇ ਵਿੱਚ ਮੈਂ ਦੂਸਰੀ ਵਾਰ ਦਾਵਤੇ ਸੁਖਨ ਦੇ ਰਿਹਾ ਗੁਰਦੀਪ ਗਿੱਲ ਸਾਹਿਬ ਨੂੰ।
ਮਿਹਰਬਾਨੀ ਜੀ। ਨਜ਼ਮ ਹੈ ਜੀ ਹਰਫਾਂ ਦੀਆਂ ਸ਼ਹਿਨਾਈਆਂ। ਚੱਲ ਨੀ ਜਿੰਦੇ ਇੱਦਾਂ ਕਰੀਏ, ਹਰਫਾਂ ਦੀ ਜੂਹ ਤੁਰੀਏ।
ਚੱਲ ਨੀ ਜਿੰਦੇ
ਇੱਦਾਂ ਕਰੀਏ, ਹਰਫਾਂ ਦੀ ਜੂਹ ਤੁਰੀਏ, ਲੰਮਾ ਪੈਂਡਾ ਵਰਜਿਤ ਨਜ਼ਮਾਂ ਦੇ ਨਾਂ ਕਰੀਏ।
ਵਾਹ
ਵਾਹ।
ਮਿਹਰਬਾਨੀ। ਚੱਲ ਨੀ ਜਿੰਦੇ ਇੱਦਾਂ ਕਰੀਏ, ਹਰਫਾਂ ਦੀ ਜੂਹ ਤੁਰੀਏ, ਲੰਮਾ ਪੈਂਡਾ ਵਰਜਿਤ ਨਜ਼ਮਾਂ ਦੇ ਨਾਂ ਕਰੀਏ। ਧੁੱਪ ਦੀ ਕਾਤਰ ਪੱਲੇ ਬੰਨੀਏ, ਧੁੱਪ ਦੀ ਕਾਤਰ ਪੱਲੇ ਬੰਨੀਏ, ਚੁੱਪ ਦੀ ਪੀੜਾ ਜਰੀਏ, ਸੁਣ ਨਜ਼ਮਾਂ ਦੀਏ ਪਰੀਏ। ਧੁੱਪ ਦੀ ਕਾਤਰ ਪੱਲੇ ਬੰਨੀਏ, ਚੁੱਪ ਦੀ ਪੀੜਾ ਜਰੀਏ, ਸੁਣ ਨਜ਼ਮਾਂ ਦੀਏ ਪਰੀਏ। ਬੂਹੇ ਉੱਤੇ ਦਸਤਕ ਦੇਵਣ ਹਰਫਾਂ ਦੀਆਂ ਸ਼ਹਿਨਾਈਆਂ। ਬੂਹੇ ਉੱਤੇ ਦਸਤਕ ਦੇਵਣ ਹਰਫਾਂ ਦੀਆਂ ਸ਼ਹਿਨਾਈਆਂ, ਝੱਲਿਆਂ ਸ਼ਾਇਰਾਂ ਏਦਾਂ ਨਜ਼ਮਾਂ ਸੋਚਾਂ ਸੰਗ ਪਰਨਾਈਆਂ। ਬੂਹੇ ਉੱਤੇ ਦਸਤਕ ਦੇਵਣ ਹਰਫਾਂ ਦੀਆਂ ਸ਼ਹਿਨਾਈਆਂ, ਝੱਲਿਆਂ ਸ਼ਾਇਰਾਂ ਏਦਾਂ ਨਜ਼ਮਾਂ ਸੋਚਾਂ ਸੰਗ ਪਰਨਾਈਆਂ। ਬਾਲ ਕੇ ਦੀਵਾ ਹਰਫਾਂ ਵਾਲਾ ਕਾਗਜ਼ ਦੀ ਹਿੱਕ ਤੇ ਧਰੀਏ। ਬਾਲ ਕੇ ਦੀਵਾ ਹਰਫਾਂ ਵਾਲਾ ਕਾਗਜ਼ ਦੀ ਹਿੱਕ ਤੇ ਧਰੀਏ, ਮਰ ਮੁੱਕ ਗਏ ਖਿਆਲਾਂ ਨੂੰ ਏਦਾਂ ਜੀਵਤ ਕਰੀਏ। ਬਾਲ ਕੇ ਦੀਵਾ ਹਰਫਾਂ ਵਾਲਾ ਕਾਗਜ਼ ਦੀ ਹਿੱਕ ਤੇ ਧਰੀਏ, ਮਰ ਮੁੱਕ ਗਏ ਖਿਆਲਾਂ ਨੂੰ ਏਦਾਂ ਜੀਵਤ ਕਰੀਏ। ਮਾਂ ਬੋਲੀ ਪੰਜਾਬੀਏ ਨੀ ਤੇਰੇ ਜੀਵਨ ਸਿਰਜਣਹਾਰੇ।
ਵਾਹ ਵਾਹ
ਮਾਂ ਬੋਲੀਏ ਪੰਜਾਬੀਏ ਨੀ ਤੇਰੇ ਜੀਵਨ ਸਿਰਜਣਹਾਰੇ, ਨੈਣਾਂ ਵਿੱਚੋਂ ਹਰਫ ਡੋਲਦੇ ਪ੍ਰੀਤਾਂ ਦੇ ਵਣਜਾਰੇ।
ਪੰਜਾਬੀਏ ਨੀ ਸਿਰਜਣਹਾਰੇ।
ਵਾਹ
ਕਿੰਨੀਆਂ ਸਦੀਆਂ ਇੱਥੋਂ ਲੰਘੀਆਂ ਹਰਫ ਕਦੇ ਨਾ ਮੋਏ।
ਵਾਹ
ਕਿੰਨੀਆਂ ਸਦੀਆਂ ਇੱਥੋਂ ਲੰਘੀਆਂ ਹਰਫ ਕਦੇ ਨਾ ਮੋਏ, ਫਰੀਦ ਨਾਨਕ ਤੇ ਬੁੱਲ੍ਹੇ ਸ਼ਾਹ ਵਰਗੇ
ਇੱਥੋਂ ਲੰਘੀਆਂ ਹਰਫ ਕਦੇ ਨਾ ਮੋਹ।
ਵਾਹ
ਪੂਜਣ ਯੋਗ ਨੇ ਹੋਏ।
ਕਿੰਨੀਆਂ ਸਦੀਆਂ ਇੱਥੋਂ ਲੰਘੀਆਂ, ਹਰਫ ਕਦੇ ਨਾ ਮੋਏ। ਫਰੀਦ, ਨਾਨਕ ਤੇ ਬੁੱਲ੍ਹੇ ਸ਼ਾਹ ਵਰਗੇ ਪੂਜਣ ਯੋਗ ਨੇ ਹੋਏ। ਹਰਫਾਂ ਦੀ ਬਾਦਸ਼ਾਹੀ ਸਾਵੇ, ਕਲਮਾਂ ਵਾਲੇ ਜੀਂਦੇ। ਹਰਫਾਂ ਦੀ ਬਾਦਸ਼ਾਹੀ ਸਾਵੇ, ਕਲਮਾਂ ਵਾਲੇ ਜੀਂਦੇ। ਖੁਦੀ ਤਕੱਬਰ ਕਦੇ ਨਾ ਕਰਦੇ, ਘੁੱਟ ਸਬਰਾਂ ਦਾ ਪੀਂਦੇ। ਹਰਫਾਂ ਦੀ ਬਾਦਸ਼ਾਹੀ ਸਾਵੇ, ਕਲਮਾਂ ਵਾਲੇ ਜੀਂਦੇ। ਖੁਦੀ ਤਕੱਬਰ ਕਦੇ ਨਾ ਕਰਦੇ, ਘੁੱਟ ਸਬਰਾਂ ਦਾ ਪੀਂਦੇ। ਨੀਲੇ ਨੈਣੀ ਕਿਰਦੇ ਹੰਝੂ, ਸਾਹਾਂ ਵਿੱਚੋਂ ਹੂਕ। ਨੀਲੇ ਨੈਣੀ ਕਿਰਦੇ ਹੰਝੂ, ਸਾਹਾਂ ਵਿੱਚੋਂ ਹੂਕ। ਚੱਕ ਨਹੀਂ ਜਿੰਦੇ ਹਰਫ ਪਵਿੱਤਰ, ਬੇਸ਼ੱਕ ਜਿੰਦ ਮਲੂਕ। ਨੀਲੇ ਨੈਣੀ ਹੰਝੂ ਕਿਰਦੇ, ਸਾਹਾਂ ਵਿੱਚੋਂ ਹੂਕ। ਚੁੱਕ ਨਹੀਂ ਜਿੰਦੇ ਹਰਫ ਪਵਿੱਤਰ, ਬੇਸ਼ੱਕ ਜਿੰਦ ਮਲੂਕ। ਚੱਲ ਨਹੀਂ ਜਿੰਦੇ ਏਦਾਂ ਕਰੀਏ, ਹਰਫਾਂ ਦੀ ਜੂਹ ਤੁਰੀਏ। ਲੰਮਾ ਪੈਂਡਾ ਵਰਜਤ ਨਜ਼ਮਾਂ ਦੇ ਨਾਂ ਕਰੀਏ। ਲੰਮਾ ਪੈਂਡਾ ਵਰਜਤ ਨਜ਼ਮਾਂ ਦੇ ਨਾਂ
ਕਰੀਏ। ਬਹੁਤ ਅੱਛੇ, ਬਹੁਤ ਅੱਛੇ।
ਬਹੁਤ ਬਹੁਤ ਸ਼ੁਕਰੀਆ। ਤੇ ਮੈਂ ਬਹੁਤ ਹੀ ਮਾਣ ਮਹਿਸੂਸ ਕਰ ਰਿਹਾ ਤੇ ਆਪਣੇ ਆਪ ਨੂੰ ਵੱਡਾ ਵੱਡਾ ਮਹਿਸੂਸ ਕਰ ਰਿਹਾ ਕਿ ਮੈਂ ਪ੍ਰੋਫੈਸਰ ਅਵਤਾਰ ਸਿੱਧੂ ਜੀ ਨੂੰ ਦੁਬਾਰਾ ਦਾਵਤ ਦੇ ਰਿਹਾ ਕਿ ਆਪਣੀ ਸ਼ਾਹਕਾਰ ਰਚਨਾ ਸਰੋਤਿਆਂ ਦੀ ਨਜ਼ਰ ਕਰਨ।
ਹਾਜ਼ਰੀਨ, ਮੈਂ ਤੁਹਾਡੇ ਨਾਲ ਦੋ ਗਜ਼ਲਾਂ ਦੇ ਕੁਝ ਸ਼ੇਰ।
ਵਾਹ ਵਾਹ।
ਪੀੜ ਤਾਂ ਜਿੰਨੀ ਵੀ ਦੇਵੇਂ, ਪੀੜ ਤਾਂ ਜਿੰਨੀ ਵੀ ਦੇਵੇਂ, ਹੱਸ ਕੇ ਸਹਿ ਜਾਵਾਂਗਾ ਮੈਂ।
ਵਾਹ ਵਾਹ, ਕਿਆ ਬਾਤ।
ਪੀੜ ਤਾਂ ਜਿੰਨੀ ਵੀ ਦੇਵੇਂ, ਹੱਸ ਕੇ ਸਹਿ ਜਾਵਾਂਗਾ ਮੈਂ।
ਵਾਹ।
ਝਿੜਕਿਆ ਤਾਂ ਵਾਂਗ ਸ਼ੀਸ਼ੇ ਤਿੜਕ ਰਹਿ ਜਾਵਾਂਗਾ ਮੈਂ।
ਕਿਆ ਬਾਤ ਹੈ, ਤਿੜਕ ਜਾਵਾਂਗਾ।
ਝਿੜਕਿਆ ਤਾਂ ਵਾਂਗ ਸ਼ੀਸ਼ੇ ਤਿੜਕ ਰਹਿ ਜਾਵਾਂਗਾ ਮੈਂ। ਔਰ ਤੋੜ ਕੇ ਜਦ ਜਿਸਮ ਦੀ ਦੀਵਾਰ ਤੁਰ ਜਾਵਾਂਗਾ ਮੈਂ।
ਵਾਹ, ਕਿਆ।
ਤੋੜ ਕੇ ਜਦ ਜਿਸਮ ਦੀ ਦੀਵਾਰ ਤੁਰ ਜਾਵਾਂਗਾ ਮੈਂ।
ਵਾਹ।
ਗੀਤ ਬਣ ਕੇ ਤੇਰਿਆਂ ਬੁੱਲ੍ਹਾਂ ਤੇ ਬਹਿ ਜਾਵਾਂਗਾ ਮੈਂ।
ਬਹੁਤ ਸੋਹਣਾ, ਬਹੁਤ ਵਧੀਆ।
ਜ਼ਿੰਦਗੀ ਦੇ ਕਾਲਿਆਂ ਕੋਹਾਂ 'ਚ ਤੇਰੀ ਯਾਦ ਦੇ।
ਵਾਹ।
ਜ਼ਿੰਦਗੀ ਦੇ ਕਾਲਿਆਂ ਕੋਹਾਂ 'ਚ ਤੇਰੀ ਯਾਦ ਦੇ ਜੁਗਨੂ ਜਗਾ ਕੇ ਦਿਲ ਦਿਆਂ ਖੂਹਾਂ 'ਚ ਲੈ ਜਾਵਾਂਗਾ ਮੈਂ।
ਵਾਹ,
ਕਿਆ ਆਖਰੀ ਸ਼ੇਰ, ਮੈਂ ਹਾਂ ਤੇਰੇ ਹੱਥ ਦੀ ਰੇਖਾ।
ਵਾਹ।
ਮੁਕੱਦਰ ਹਾਂ ਤੇਰਾ। ਮੈਂ ਹਾਂ ਤੇਰੇ ਹੱਥ ਦੀ ਰੇਖਾ, ਮੁਕੱਦਰ ਹਾਂ ਤੇਰਾ। ਰੰਗ ਮਹਿੰਦੀ ਦਾ ਨਹੀਂ ਹੈ ਜੋ ਕਿ ਲਹਿ ਜਾਵਾਂਗਾ ਮੈਂ।
ਬਹੁਤ ਅੱਛਾ, ਬਹੁਤ ਅੱਛੇ।
ਵਾਹ ਵਾਹ।
ਇੱਕ ਹੋਰ ਗਜ਼ਲ ਦੇ ਦੋ ਤਿੰਨ ਸ਼ੇਰ। ਮੈਂ ਘਟਾ ਬਣ ਕੇ ਮੁਹੱਬਤ ਦੀ ਤੇਰੇ ਤੇ ਵਰ ਗਿਆ।
ਵਾਹ ਵਾਹ।
ਮੈਂ ਘਟਾ ਬਣ ਕੇ ਮੁਹੱਬਤ ਦੀ ਤੇਰੇ ਤੇ ਵਰ ਗਿਆ।
ਇਹ ਬੜੀ ਗੁਸਤਾਖ ਜੁਰਤ ਸੀ, ਮਗਰ ਮੈਂ ਕਰ ਗਿਆ।
ਵਾਹ, ਕੀ ਬਾਤ ਹੈ!
ਬਹੁਤ ਅੱਛੇ।
ਮੈਂ ਘੜਾ ਬਣ ਕੇ ਮੁਹੱਬਤ ਦੀ ਤੇਰੇ ਤੇ ਵਰ ਗਿਆ। ਇਹ ਬੜੀ ਗੁਸਤਾਖ ਜੁਰਤ ਸੀ, ਮਗਰ ਮੈਂ ਕਰ ਗਿਆ।
ਵਾਹ ਵਾਹ।
ਕੀ ਤੂੰ ਅੰਗਿਆਰਾਂ ਜਿਹੇ ਨੈਣਾਂ ਥੀ ਮੈਨੂੰ ਤੱਕਿਆ।
ਵਾਹ।
ਕੀ ਤੂੰ ਅੰਗਿਆਰਾਂ ਜਿਹੇ ਨੈਣਾਂ ਥੀ ਮੈਨੂੰ ਤੱਕਿਆ, ਮੈਂ ਪੁਕਾਰ ਉੱਠਿਆ, ਮੈਂ ਲੋਕੋ ਠਰ ਗਿਆ, ਮੈਂ ਠਰ ਗਿਆ।
ਨੈਣਾਂ ਵਾਹ ਵਾਹ, ਕੀ ਬਾਤ ਹੈ, ਬਹੁਤ ਸੋਹਣਾ, ਵਧੀਆ।
ਦੋ ਸ਼ੇਰ ਹੋਰ ਇੱਕ ਗਜ਼ਲ ਦੇ ਨੇ।
ਇਰਸ਼ਾਦ।
ਹਾਫਿਜ਼ਾ ਕਮਜ਼ੋਰ ਹੋ ਚੁੱਕਾ ਹੈ, ਇਸ ਕਰਕੇ ਯਾਦ ਨਹੀਂ ਹੁੰਦੀ ਪੂਰੀ ਗਜ਼ਲ ਕੋਈ।
ਵਾਹ ਵਾਹ।
ਤੇ ਤੈਨੂੰ ਮੁਬਾਰਕ ਤੇਰੀਆਂ ਇਹ ਸੁਰਖ ਪੋਸ਼ੀਆਂ।
ਵਾਹ ਵਾਹ, ਹਾਂ।
ਤੈਨੂੰ ਮੁਬਾਰਕ ਤੇਰੀਆਂ ਇਹ ਸੁਰਖ ਪੋਸ਼ੀਆਂ, ਸਾਨੂੰ ਮੁਬਾਰਕ ਸਾਡੀਆਂ ਖਾਨਾ ਬਦੋਸ਼ੀਆਂ।
ਸੁਰਖ ਪੋਸ਼ੀਆਂ। ਵਾਹ ਵਾਹ।
ਬਹੁਤ ਅੱਛੇ ਜੀ, ਬਹੁਤ ਅੱਛੇ।
ਬਹੁਤ ਅੱਛੇ।
ਸਾਨੂੰ ਮੁਬਾਰਕ ਸਾਡੀਆਂ ਖਾਨਾ ਬਦੋਸ਼ੀਆਂ, ਸਦਕੇ ਹਾਂ ਤੇਰੇ ਪਿਆਰ ਦੇ ਵਣਜਾਰਿਆ ਅਸੀਂ।
ਵਾਹ।
ਸਦਕੇ ਹਾਂ ਤੇਰੇ ਪਿਆਰ ਦੇ ਵਣਜਾਰਿਆ ਅਸੀਂ, ਨੈਣਾਂ ਨੂੰ ਨੀਰ ਦੇ ਗਏ ਹੋ, ਦਿਲ ਨੂੰ ਨਮੋਸ਼ੀਆਂ।
ਵਣਜਾਰਿਆ। ਵਾਹ, ਕਿਆ ਬਾਤ।
ਔਰ ਆਖਰੀ ਸ਼ੇਰ।
ਇਰਸ਼ਾਦ।
ਆਏ ਨੇ ਕੁਝ ਅਦੀਬ ਅੱਜ ਘਰ ਵਿੱਚ ਗਰੀਬ ਦੇ।
ਵਾਹ। ਵਾਹ।
ਆਏ ਨੇ ਕੁਝ ਅਦੀਬ ਅੱਜ ਘਰ ਵਿੱਚ ਗਰੀਬ ਦੇ, ਮੁਫਲਸ ਨੇ ਦਸਤਰਖਾਨ ਤੇ ਗਜ਼ਲਾਂ ਪਰੋਸੀਆਂ।
ਵਾਹ, ਕਿਆ ਬਾਤ, ਬਹੁਤ ਅੱਛੇ, ਬਹੁਤ ਵਧੀਆ।
ਮੈਂ ਲੱਗਦੇ ਹੱਥ ਇੱਕ ਵਾਰ ਫੇਰ ਬਿਸ਼ਨ ਦਾਸ ਜੀ ਬਿਸ਼ਨ ਨੂੰ ਬੇਨਤੀ ਕਰਾਂਗਾ ਕਿ ਉਹ ਮੁਸ਼ਾਇਰੇ ਨੂੰ ਆਪਣੇ ਕਲਾਮ ਨਾਲ ਅੰਜਾਮ ਤੱਕ ਪਹੁੰਚਾਉਣ। ਬਿਸ਼ਨ ਦਾਸ ਜੀ।
ਦੋਸਤੋ, ਮੈਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਨਜ਼ਮੀ ਦਾ ਇੱਕ ਸ਼ੇਰ ਤੁਹਾਨੂੰ ਪਹਿਲਾਂ ਸੁਣਾਉਣਾ।
ਬਾਬਾ ਨਜ਼ਮੀ।
ਬਾਬਾ ਨਜ਼ਮੀ।
ਬਾਬਾ ਨਜ਼ਮੀ, ਕਿ ਉੱਚਾ ਕਰਕੇ ਮੈਂ ਜਾਵਾਂਗਾ ਇੱਕ ਇੱਕ ਬੋਲ ਪੰਜਾਬੀ ਦਾ।
ਪੰਜਾਬੀ ਦਾ, ਵਾਹ ਵਾਹ।
ਉੱਚਾ ਕਰਕੇ ਮੈਂ ਜਾਵਾਂਗਾ ਇੱਕ ਇੱਕ ਬੋਲ ਪੰਜਾਬੀ ਦਾ, ਘਰ ਘਰ ਵੱਜਦਾ ਲੋਕ ਸੁਣਨਗੇ ਇੱਕ ਦਿਨ ਢੋਲ ਪੰਜਾਬੀ ਦਾ।
ਪੰਜਾਬੀ ਦਾ, ਬਹੁਤ ਅੱਛਾ, ਬਹੁਤ ਵਧੀਆ।
ਤੇ ਮੇਰਾ ਉਹਨਾਂ ਨੂੰ ਟੱਕਰ ਦੇਣ ਦਾ ਤੇ ਮਤਲਬ ਨਹੀਂ ਹੈ, ਲੇਕਿਨ ਉਹਦੇ ਜਵਾਬ ਵਿੱਚ ਸ਼ੇਰ ਹੈ ਕਿ ਮੈਂ ਸੁਨਿਆਰਾ ਮਾਂ ਬੋਲੀ ਦਾ।
ਵਾਹ ਵਾਹ।
ਮੈਂ ਸੁਨਿਆਰਾ ਮਾਂ ਬੋਲੀ ਦਾ, ਨਜ਼ਮੀ ਸੋਨਾ ਪਾਸੇ ਦਾ।
ਪਾਸੇ ਦਾ, ਕੀ ਬਾਤ ਹੈ।
ਮੈਂ ਸੁਨਿਆਰਾ ਮਾਂ ਬੋਲੀ ਦਾ, ਨਜ਼ਮੀ ਸੋਨਾ ਪਾਸੇ ਦਾ, ਮੈਂ ਵਾਰਸ ਵੰਝਲੀ ਦਾ ਹਾਂ ਤੇ ਉਹ ਰਾਂਝੇ ਦੇ ਕਾਸੇ ਦਾ।
ਕਾਸੇ ਦਾ।
ਸੋ ਦੋਸਤੋ, ਮੇਰੀ ਅਗਲੀ ਜਿਹੜੀ ਨਜ਼ਮ ਹੈ, ਉਹ ਮੈਂ ਇੱਕ ਕਵਿਤਾ ਲਿਖੀ ਹੈ, ਵਾਰਿਸ ਸ਼ਾਹ ਦੀ ਸ਼ਾਹਕਾਰ ਰਚਨਾ ਹੀਰ, ਉਹਨੂੰ ਸ਼ਰਧਾਂਜਲੀ ਦੇ ਰਿਹਾ ਆਪਣੇ ਸ਼ਬਦਾਂ ਵਿੱਚ।
ਅੱਛਾ।
ਹੀਰ ਮੋਈ ਬੇਹੁਸਨ ਪੰਜਾਬ ਹੋਇਆ, ਓ ਤੇ ਇਸ਼ਕ ਤੁਰ ਪਿਆ ਇਹ ਅਖੀਰ ਕਹਿ ਕੇ, ਕਿ ਬਾਗ ਉਜੜ ਗਏ ਪਾਕ ਮੁਹੱਬਤਾਂ
ਮੈਂ ਬਤਾ ਦੇ।
ਤੇ
ਦੇ। ਓ ਤੇ ਬਣਿਆ ਜ਼ਹਿਰ ਚਨਾਂ ਦਾ ਨੀਰ ਕਹਿ ਕੇ।
ਬਹੁਤ ਅੱਛੇ ਜੀ।
ਬਹੁਤ ਅੱਛੀ, ਬਹੁਤ ਅੱਛੀ।
ਹੋਈਆਂ ਦਫਨ ਸਹੇਲੀਆਂ ਬਾਗ ਅੰਦਰ, ਤੇ ਚੰਦਨ ਰੁੱਖ ਰੋਂਦੇ ਹੀਰ ਹੀਰ ਕਹਿ ਕੇ। ਕਾਸਾ ਰਾਂਝੇ ਦਾ ਟੁੱਟ ਦੋ ਫਾੜ ਹੋਇਆ।
ਵਾਹ
ਓ ਤੇ ਵੰਝਲੀ ਵਿਲਕ ਉੱਠੀ ਹੀਰ ਹੀਰ ਕਹਿ ਕੇ।
ਵਾਹ, ਬਹੁਤ ਅੱਛੇ, ਬਹੁਤ।
ਵਾਹ,
ਹੂਰਾਂ ਚੱਲ ਬਹਿਸ਼ਤ ਚੋਂ ਰੋਣ ਆਈਆਂ, ਤੇ ਭਾਈਆਂ ਧਾਹ ਮਾਰੀ ਤੀਦੋ ਵੀਰ ਕਹਿ ਕੇ। ਨਿੰਮੋ ਚੂਣ ਸਭ ਟਿੱਲੇ ਦੇ ਨਾਥ ਜੋਗੀ। ਓ ਤੇ ਮਾੜੀ ਮੱਥੇ ਦੀ ਲਿਖੀ ਲਕੀਰ ਕਹਿ ਕੇ। ਕੈਦੋ ਕੈਦ ਕੀਤਾ ਦੋਜ਼ਖ ਜੇਲ ਖਾਨੇ, ਤੇ ਨੂੜ ਸੁੱਟਿਆ ਈ ਬਦੀ ਦਾ ਪੀਰ ਕਹਿ ਕੇ। ਜੀਵਨ ਜੋਤ ਬੁਝੀ ਚੂਚਕ ਚੌਧਰੀ ਦੀ। ਹੋ ਤੇ ਭਾਣਾ ਮੰਨ ਰਜ਼ਾ ਤਕਦੀਰ ਕਹਿ ਕੇ। ਦੋਸਤੋ, ਆਖਰੀ ਬੰਦ ਜੋ ਇਸ ਕਵਿਤਾ ਦਾ ਹਾਸਲ ਹੈ, ਮੈਂ ਤੁਹਾਡੀ ਨਜ਼ਰ ਕਰ ਰਿਹਾ ਹਾਂ।
ਅੱਛਾ,
ਰੋਜ਼ੇ ਹਸ਼ਰ ਜੋ ਮਰਤਬਾ ਪੇਸ਼ ਹੋਇਆ, ਤੇ ਧੀਦੋ ਰਾਂਝੇ ਨੂੰ ਲਿਖਿਆ ਈ ਪੀਰ ਕਹਿ ਕੇ।
ਵਾਹ,
ਵਾਰਿਸ ਸ਼ਾਹ ਲਿਖਿਆ ਜੱਟੀ ਹੀਰ ਜਿਸ ਨੂੰ।
ਆਹਾ ਆਹਾ।
ਓ ਤੇ ਕੁਤਬਾ ਦਰਜ ਹੋਇਆ ਮਾਈ ਹੀਰ ਕਹਿ ਕੇ।
ਵਾਹ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ।
ਵਾਹ ਵਾਹ ਵਾਹ, ਬਹੁਤ ਅੱਛਾ।
ਓ ਓ ਓ। ਸੋ ਦੋਸਤੋ, ਅੱਜ ਦੇ ਇਸ ਬਹੁਤ ਹੀ ਸੁੰਦਰ ਕਵੀ ਦਰਬਾਰ ਵਿੱਚ ਜਿਹਨਾਂ ਸ਼ਾਇਰ ਦੋਸਤਾਂ ਨੇ ਹਿੱਸਾ ਲਿਆ, ਉਹਨਾਂ ਦੇ ਸਭ ਦੇ ਨਾਂ ਇਸ ਪ੍ਰਕਾਰ ਨੇ। ਅਤਿ ਸਤਿਕਾਰਤ ਤੇ ਮਾਣ ਬਖਸ਼ਣ ਵਾਲਾ ਨਾਂ ਪ੍ਰੋਫੈਸਰ ਅਵਤਾਰ ਸਿੰਘ ਸਿੱਧੂ ਜੀ, ਨੌਜਵਾਨ ਸ਼ਾਇਰ ਰਣਧੀਰ ਜੀ ਤੇ ਬੜੀ ਖੂਬਸੂਰਤ ਕਵਿਤਾ ਦੇ ਮਾਲਕ ਗੁਰਦੀਪ ਗਿੱਲ ਜੀ, ਜੋ ਕਪੂਰਥਲਾ ਤੋਂ ਹਾਜ਼ਰ ਹੋਏ ਨੇ। ਮੈਂ ਸਭ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਮੈਂ ਬਿਸ਼ਨ ਦਾਸ ਇਹਨਾਂ ਸ਼ਬਦਾਂ ਨਾਲ ਹੀ ਇਸ ਕਵੀ ਦਰਬਾਰ ਨੂੰ ਖਤਮ ਕਰਨ ਦੀ ਇਜਾਜ਼ਤ ਚਾਹੁੰਦਾ ਹਾਂ। ਸ਼ੁਕਰੀਆ।
ਬਹੁਤ ਸ਼ੁਕਰੀਆ।